ਦੋਸ਼ੀ ਜਿਹੜਾ ਨਿਕਲ ਆਇਆ ਜੀ ਮੰਦਬੁੱਧੀ, ਕਿਸੇ ਤੇ ਐਕਸ਼ਨ ਨਹੀਂ। ਦੋ ਸੌ ਪਚਾਨਵੇਂ ਉਦੋਂ ਵੀ ਚੱਲੀ ਆ ਰਹੀ ਸੀ। ਕੋਈ ਵੀ ਸਰਕਾਰ ਜਾਂ ਪੁਲਿਸ ਸਖਤ ਐਕਸ਼ਨ ਪਹਿਲਾਂ ਕਿਉਂ ਨਹੀਂ ਕਰ ਪਈ ਬੇਅਦਬੀ ਦੋਸ਼ੀਆਂ?
ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹਿਣ ਕਰਕੇ ਇਹ ਚੀਜ਼ਾਂ ਹਮੇਸ਼ਾ ਉਤਪੰਨ ਹੁੰਦੀਆਂ ਨੇ। ਇਸੇ ਕਰਕੇ ਕਾਨੂੰਨ ਬਣਾਇਆ ਜਾ ਰਿਹਾ, ਇਸੇ ਕਰਕੇ ਇੱਕ ਨਵਾਂ ਲਾਅ ਬਣਾਇਆ ਜਾ ਰਿਹਾ। ਤੇ ਜੇ ਸਾਰੀਆਂ ਪਾਰਟੀਆਂ ਨੇ ਆਪਣੀ ਸਹਿਮਤੀ ਵੀ ਦੇ ਦਿੱਤੀ ਤੇ ਕੰਮ ਇੱਥੇ ਫਿਰ ਉਹ ਕਾਨੂੰਨ ਇੱਥੇ ਹੀ ਰਹਿ ਗਿਆ, ਤੇ ਫਿਰ ਉਹਦਾ ਫਾਇਦਾ ਕੀ?
ਕਾਨੂੰਨ 'ਚ ਕਮੀ ਸੀ ਜਾਂ ਕੋਈ ਸਿਆਸਤ ਜਾਂ ਕੋਈ ਪੋਲੀਟੀਕਲ ਅਪਰੋਚ, ਵੋਟ ਬੈਂਕ ਦਾ ਲਾਲਚ ਯਾਰ ਬੰਦੇ ਨੂੰ ਮੰਦਬੁੱਧੀ ਘੋਸ਼ਿਤ ਕਰਵਾ ਕੇ ਬਾਹਰ ਕਰਵਾ ਦਿਓ।
ਸਿਆਸਤਦਾਨਾਂ ਦੇ ਇਹੋ ਹੀ ਹੁੰਦਾ ਵੀ ਸਾਡੇ ਤੋਂ ਪਾਰ ਹੋਏ ਤੇ ਅਗਲਾ ਆਏਗਾ ਤੇ ਫਿਰ ਵੇਖੇਗਾ ਕੀ ਕਰਨਾ।
ਸੋ ਬੇਅਦਬੀਆਂ Punjab ਦਾ ਬੜਾ ਸੰਵੇਦਨਸ਼ੀਲ, ਬੜਾ ਗੰਭੀਰ ਮੁੱਦਾ। ਭਾਜਪਾ ਆਗੂ ਫਤਿਹ ਸਿੰਘ ਜੰਗ ਸਿੰਘ ਬਾਜਵਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨਗੇ। ਬਾਜਵਾ ਸਾਹਿਬ, ਦਸ ਸਾਲ ਤੋਂ ਲੰਮਾ ਸਮਾਂ ਹੋ ਗਿਆ Punjab 'ਚ ਬੇਅਦਬੀਆਂ ਸ਼ੁਰੂ ਹੋ ਗਈਆਂ ਸੀ, ਪਰਚਾ ਦਰਜ ਹੋ ਜਾਂਦਾ ਸੀ, ਪੁਲਿਸ ਪਤਾ ਨਹੀਂ ਕੀ ਕਾਰਵਾਈ ਕਰਦੇ ਸੀ, ਦੋਸ਼ੀ ਜਿਹੜਾ ਨਿਕਲ ਆਇਆ ਜੀ ਮੰਦਬੁੱਧੀ, ਕਿਸੇ ਤੇ ਐਕਸ਼ਨ ਨਹੀਂ। ਦੋ ਸੌ ਪਚਾਨਵੇਂ ਉਦੋਂ ਵੀ ਚੱਲੀ ਆ ਰਹੀ ਸੀ, ਬੀਐਨਐਸ 'ਚ ਦੋ ਸੌ ਅਠਾਨਵੇਂ ਹੋ ਗਈ ਹੈ। ਕੋਈ ਵੀ ਸਰਕਾਰ ਜਾਂ ਪੁਲਿਸ ਸਖਤ ਐਕਸ਼ਨ ਪਹਿਲਾਂ ਕਿਉਂ ਨਹੀਂ ਕਰ ਪਈ ਬੇਅਦਬੀ ਦੋਸ਼ੀਆਂ ਤੇ?
ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹਿਣ ਕਰਕੇ ਇਹ ਚੀਜ਼ਾਂ ਹਮੇਸ਼ਾ ਉਤਪੰਨ ਹੁੰਦੀਆਂ ਨੇ ਤੇ ਇਸੇ ਕਰਕੇ ਕਾਨੂੰਨ ਬਣਾਇਆ ਜਾ ਰਿਹਾ, ਇਸੇ ਕਰਕੇ ਇੱਕ ਨਵਾਂ ਲਾਅ ਬਣਾਇਆ ਜਾ ਰਿਹਾ। ਮੈਂ ਸਮਝਦਾ ਵੀ ਉਹ ਇਸ ਦੇ ਉੱਤੇ ਜੇ ਲਾਅ ਮੇਕਰਸ ਨੇ ਇੱਕ ਆਵਾਜ਼ ਉੱਤੇ ਪੜ੍ਹ ਕੇ ਉਸ ਤੇ ਆਪਣੀ ਰਾਏ ਦੇਣ ਦੀ ਗੱਲ ਕੀਤੀ ਤੇ ਇੱਕ ਪੋਜ਼ਿਟਿਵ ਐਟੀਟਿਊਡ ਹੈ, ਹੋਣਾ ਚਾਹੀਦਾ ਹੈ, ਕਾਨੂੰਨ ਬਣਨਾ ਚਾਹੀਦਾ ਹੈ, ਕਾਨੂੰਨ ਦੇ ਵਿੱਚ ਚੰਗੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਔਰ ਪ੍ਰੈਜ਼ੀਡੈਂਟ ਆਫ ਇੰਡੀਆ ਕੋਲ ਸੂਬੇ ਦੇ ਗਵਰਨਰ ਤੇ ਪ੍ਰਾਈਮ ਆਪਣਾ ਚੀਫ ਮਿਨਿਸਟਰ ਨੂੰ ਇਕੱਠੇ ਜਾ ਕੇ ਇਹ ਕਾਨੂੰਨ ਨੂੰ ਲਾਗੂ ਕਰਵਾਉਣਾ ਚਾਹੀਦਾ। ਫਿਰ ਮੈਂ ਮੰਨੂਗਾ ਵੀ ਇਹ ਕਾਨੂੰਨ ਤੇ ਇਮਾਨਦਾਰੀ ਨਾਲ ਕੰਮ ਕੀਤਾ ਜਾ ਰਿਹਾ। ਤੇ ਜੇ ਸਾਰੀਆਂ ਪਾਰਟੀਆਂ ਨੇ ਆਪਣੀ ਸਹਿਮਤੀ ਵੀ ਦੇ ਦਿੱਤੀ ਤੇ ਕੰਮ ਇੱਥੇ ਫਿਰ ਉਹ ਉਹ ਕਾਨੂੰਨ ਇੱਥੇ ਹੀ ਰਹਿ ਗਿਆ, ਤੇ ਫਿਰ ਉਹਦਾ ਫਾਇਦਾ ਕੀ?
ਸਵਾਲ ਇਹ, ਇਮਾਨਦਾਰੀ ਨਾਲ ਜਵਾਬ ਚਾਹੁੰਦੇ ਹਾਂ ਕਿ ਕਾਨੂੰਨ 'ਚ ਕਮੀ ਸੀ ਜਾਂ ਕੋਈ ਸਿਆਸਤ ਜਾਂ ਕੋਈ ਪੋਲੀਟੀਕਲ ਅਪਰੋਚ ਜਾਂ ਸਿਆਸਤਦਾਨਾਂ ਦਾ ਵੋਟ ਬੈਂਕ ਦਾ ਲਾਲਚ ਯਾਰ ਬੰਦੇ ਨੂੰ ਮੰਦਬੁੱਧੀ ਘੋਸ਼ਿਤ ਕਰਵਾ ਕੇ ਬਾਹਰ ਕਰਵਾ ਦਿਓ।
ਸਿਆਸਤਦਾਨਾਂ ਦੇ ਇਹੋ ਹੀ ਹੁੰਦਾ ਵੀ ਸਾਡੇ ਤੋਂ ਪਾਰ ਹੋਏ, ਅਗਲਾ ਆਏਗਾ ਉਹਨੂੰ ਵੇਖੋ, ਬਾਲ ਅਗਲੇ ਦੇ ਖੇਮੇ 'ਚ ਸੁੱਟ ਦੋ ਤੇ ਅਗਲਾ ਆਏਗਾ ਤੇ ਫਿਰ ਵੇਖੇਗਾ ਕੀ ਕਰਨਾ।
ਹੂੰ ਹੂੰ
ਇਹ ਚੀਜ਼ ਲੋਕ ਜਾਣਨ, ਸਾਰੇ ਨਾ ਲੋਕ ਸਿਆਣੇ ਹੋ ਗਏ, ਲੋਕ ਸਮਝਦੇ ਹੁਣ ਹਰ ਗੱਲ ਨੂੰ। ਜਿਹੜਾ ਬੰਦਾ ਤੇ ਕੰਮ ਕਰੂਗਾ ਸਹੀ ਤੇ ਲੋਕ ਉਹਨਾਂ ਨਾਲ ਹੋਣਗੇ, ਜਿਹੜਾ ਨਹੀਂ ਜੇ ਇਦਾਂ ਹੀ ਕਰੇਗਾ ਤੇ ਉਹਨਾਂ ਨੂੰ ਜਿਹੜਾ ਪਿਛਲੀ ਸਰਕਾਰਾਂ ਨੂੰ ਵਿਖਾਇਆ ਇਹਨਾਂ ਨੂੰ ਵੀ ਰਾਹ ਵਿਖਾ ਦੇਣਗੇ।
ਕਾਂਗਰਸੀ ਵਿਧਾਇਕ ਕਹਿ ਰਹੇ ਨੇ ਕਿ ਤੁਸੀਂ ਸਵਾ ਤਿੰਨ ਸਾਲ ਦੀ ਡਿਲੇ ਨਾਲ ਲੈ ਕੇ ਆ ਰਹੇ ਹੋ, ਚਲੋ ਠੀਕ ਹੈ, ਕੱਲ੍ਹ ਨੂੰ ਚਰਚਾ ਹੋਏਗੀ, ਅਸੀਂ ਤੁਹਾਡੇ ਨਾਲ ਵੀ ਖੜ੍ਹੇ ਹਾਂ, ਪਾਸ ਵੀ ਹੋ ਜਾਏਗਾ। ਕਹਿੰਦੇ ਜੇ ਸਾਲ ਗਵਰਨਰ ਦੇ ਟੇਬਲ ਤੇ ਹੀ ਫਾਈਲ ਪਈ ਰਹੀ ਤਾਂ ਤੁਸੀਂ, ਮੇਰੇ ਕਹਿਣ ਦਾ ਭਾਵ ਭਾਜਪਾ ਵਾਲੇ ਜਾ ਕੇ ਗਵਰਨਰ ਸਾਹਿਬ ਨੂੰ ਰਿਕੁਐਸਟ ਕਰੋਗੇ ਇਹਨੂੰ ਕਰੋ ਜੇ ਉੱਥੇ ਡਿਲੇ ਹੁੰਦਾ?
ਬਈ ਯਾਰ ਭਾਜਪਾ ਤੇ ਤਿਆਰ ਹੈ, ਸਰਕਾਰ ਨੇ ਕਰਨਾ ਹੈ, ਅਸੀਂ ਫਾਈਲ ਕੱਛੇ ਥੋੜ੍ਹਾ ਮਾਰ ਕੇ ਤੁਰਨੀ ਹੈ। ਜਿਹੜਾ ਚੀਫ ਮਿਨਿਸਟਰ ਹੈ ਸਟੇਟ ਦਾ, ਉਹ ਗਵਰਨਰ ਸਾਹਿਬ ਕੋਲ ਜਾਏਗਾ, ਉਹ ਸਾਨੂੰ ਨਾਲ ਲੈ ਕੇ ਜਾਏ, ਅਸੀਂ ਗਵਰਨਰ ਸਾਹਿਬ ਕੋਲ ਜਾ ਕੇ ਕਹਾਂਗੇ ਚਲੋ ਆਓ ਦਿੱਲੀ ਚੱਲੀਏ, ਫਿਰ ਗੱਲ ਤਾਂ ਇੱਦਾਂ ਚੱਲੇਗੀ ਨਾ। ਉਨੀ ਦੇਰ ਤੱਕ ਤੇ ਇਹ ਸਾਰਾ ਕੰਮ ਜਿਹੜਾ ਇਹ ਜਿਹੜੀ ਹੁਣ ਮੌਕੇ ਦੀ ਸਰਕਾਰ ਉਹਨਾਂ ਦਾ ਪੱਖ ਬਣੂਗਾ।
ਕੀ ਲੱਗਦਾ ਤੁਹਾਨੂੰ ਕੀ ਲੱਗਦਾ ਤੁਹਾਨੂੰ, ਤਿੰਨ ਸਾਲ ਬਾਅਦ ਆ ਰਿਹਾ, ਵੇਲੇ ਸਿਰ ਆ ਜਾਣਾ ਚਾਹੀਦਾ ਸੀ ਸਰਕਾਰ ਸ਼ੁਰੂ ਹੋਈ?
We are ready for everything.
ਕਿਉਂਕਿ ਜੇ ਕਾਂਗਰਸ ਅੱਜ ਹਾਸ਼ੀਏ ਤੇ ਤਾਂ ਇਹੀ ਵਜ੍ਹਾ ਹੈ, ਅਕਾਲੀ ਦਲ ਜੇ ਅੱਜ ਹਾਸ਼ੀਏ ਤੇ ਇਹੀ ਵਜ੍ਹਾ ਹੈ, ਔਰ ਆਪ ਦਾ ਏਜੰਡਾ ਸੀ, ਟਾਈਮ ਨਾਲ ਲੈ ਆਏ ਨੇ, ਕੀ ਮਹਿਸੂਸ ਕਰਦੇ ਹੋ?
ਨਾ, ਬਿਲਕੁਲ ਇਹ ਵੀ ਹਾਸ਼ੀਏ ਤੇ ਹੀ ਆਣਗੇ।
ਅੱਛਾ।
ਜੇ ਇਹਨਾਂ ਨੇ ਕੁਝ ਕਰਨਾ ਹੁੰਦਾ ਨਾ, ਜਿੱਦਾਂ ਉਹ ਕੇਜਰੀਵਾਲ ਕਰਦਾ ਸੀ ਵੀ ਸਾਨੂੰ ਤਾਂ ਪਤਾ ਹੈ ਵੀ किन्होंने ये गुरु ग्रंथ साहब के साथ छेड़छाड़ की, हम तो चौबीस घंटे में वो पकड़ के अंदर दे देंगे।
ਹੂੰ ਹੂੰ
ਉਹ ਕਿੱਥੇ ਗਏ ਚੌਵੀ ਘੰਟੇ? ਇਹ ਗੱਲਾਂ ਨੇ ਐਵੇਂ ਸਿਰਫ ਇਹਨਾਂ ਨੂੰ ਇਹ ਪਤਾ ਵੀ ਇਹ ਚੀਜ਼ ਦੇ ਉੱਤੇ ਮੁੱਦਾ ਬਣਿਆ ਸੀ, ਇਹ ਹੁਣ ਜੇ ਅਸੀਂ ਨਾ ਕੁਝ ਕੀਤਾ ਤੇ ਸਾਨੂੰ ਲੋਕਾਂ ਨੇ ਪੁੱਛਣਾ ਤੇ ਵੇਖਦੇ ਆ, let us ਸੀ, ਕਾਨੂੰਨ ਹੀ ਇਹਨਾਂ ਨੇ ਬਣਾਉਣਾ, ਬਾਕੀ ਵੇਖਦੇ ਵੀ ਕਿੱਦਾਂ ਹੁੰਦਾ।
ਹੂੰ ਕੁਝ ਸਮਾਂ ਪਹਿਲਾਂ ਮੈਂ ਸੀਨੀਅਰ ਬਾਜਵਾ ਸਾਹਿਬ ਦੀ ਇੰਟਰਵਿਊ ਕੀਤੀ ਸੀ ਤੇ ਮੈਂ ਉਹਨਾਂ ਨੂੰ ਸਵਾਲ ਕੀਤਾ ਸੀ, ਮੈਂ ਕਿਹਾ ਕਦੇ ਦਿਲ ਨਹੀਂ ਕਰਦਾ ਕਿ ਫਤਿਹ ਜੀ ਨੂੰ ਬਾਂਹ ਤੋਂ ਫੜ ਕੇ ਕਹੋ ਨਹੀਂ ਯਾਰ ਇੱਧਰ ਹੀ ਆ ਜਾ, ਅਸੀਂ ਕਾਂਗਰਸੀ ਹਾਂ, ਜੇ ਭਾਈ ਸਾਹਿਬ ਕਦੀ ਇੱਦਾਂ ਕਰਨ?
ਹਾਂਜੀ, ਉਹ ਭਰਾ ਅਸੀਂ ਹੁਣ ਭਾਜਪਾ ਦੇ ਤੇ ਭਾਜਪਾ ਦਾ ਝੰਡਾ ਹੀ ਸਾਡੇ ਸਰੀਰ ਤੇ ਪੈਣਾ।
ਬਿਲਕੁਲ ਠੀਕ ਹੈ। ਸੋ ਫਤਿਹ ਜੰਗ ਸਿੰਘ ਬਾਜਵਾ ਉਹਨਾਂ ਨੇ ਸਾਫ਼ ਕੀਤਾ ਹੈ ਕਿ ਕਾਨੂੰਨ ਜੇਕਰ ਹੋਰ ਪਾਰਟੀਆਂ ਨੇ ਕੋਈ ਗਲਤੀਆਂ ਕੀਤੀਆਂ ਭੁਗਤਿਆ, ਸਖਤ ਕਾਨੂੰਨ ਨਹੀਂ ਲਿਆ ਸਕੇ, ਸਜ਼ਾਵਾਂ ਨਹੀਂ ਦੇ ਸਕੇ ਤਾਂ ਭੁਗਤ ਰਹੇ ਨੇ, ਤੇ ਸ਼ਾਇਦ ਰੂਲਿੰਗ ਜਿਹੜੀ ਗਵਰਨਮੈਂਟ ਹੈ ਉਹਨੂੰ ਵੀ ਨਾ ਭੁਗਤਣਾ ਪੈ ਜਾਏ, ਇਸ ਕਰਕੇ ਤਗੜੇ ਹੋ ਕੇ ਕਾਰਵਾਈ ਕਰਿਓ, ਗਵਰਨਰ ਕੋਲ ਜਾਣਾ ਪਵੇ ਭਾਜਪਾ ਤਿਆਰ ਜਿਹੜਾ ਬੈਠੀ ਹੈ। ਤੇ ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ ਮੈਂ ਹੁਣ ਭਾਜਪਾ ਦਾ ਝੰਡਾ ਚੱਕ ਲਿਆ ਤੇ ਉਹੀ ਚੱਕ ਕੇ ਰਵਾਂਗਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।